ਚੋਣਾਂ ਤੋਂ ਪਹਿਲਾਂ ਅਕਾਲੀ ਲੀਡਰਾਂ ਦੇ ਉੱਤੇ ਗ੍ਰਹਿਣ ਲੱਗ ਗਿਆ, ਇਸ ਤਰ੍ਹਾਂ ਪ੍ਰਤੀਤ ਹੋਣ ਲੱਗਿਆ। ਬੱਸੀ ਪਠਾਣਾ ਤੋਂ ਅਕਾਲੀ ਲੀਡਰ ਮਲਕੀਤ ਸਿੰਘ ਮਠਾੜੂ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਰੋਡਾਂ ਦੇ ਨਾਲ, ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਔਰ ਦੇਰ ਰਾਤ ਘਰ ਜਾਂਦਿਆਂ ਨੂੰ ਘੇਰਾ ਪਾ ਕੇ ਕੁੱਟਿਆ ਗਿਆ, ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਬੱਸੀ ਪਠਾਣਾ ਤੋਂ ਅਕਾਲੀ ਲੀਡਰ ਨੇ ਔਰ ਆਪਣੇ ਘਰ ਜਾ ਰਹੇ ਸਨ ਮਲਕੀਤ ਸਿੰਘ ਮਠਾੜੂ ਔਰ ਰਸਤੇ ਦੇ ਵਿੱਚ ਉਹਨਾਂ ਨੂੰ ਘੇਰਾ ਪਾ ਲਿਆ ਗਿਆ। ਮੋਟਰਸਾਈਕਲ ਦੇ ਉੱਤੇ ਤਿੰਨ ਮੁਲਜ਼ਮ ਸਵਾਰ ਆਏ, ਹਮਲਾਵਰ ਆਏ ਔਰ ਉਹਨਾਂ ਨੇ ਘੇਰਾ ਪਾ ਕੇ ਤੇ ਕੁੱਟਮਾਰ ਸ਼ੁਰੂ ਕਰ ਦਿੱਤੀ। ਸਭ ਤੋਂ ਪਹਿਲਾਂ ਸਿਰ ਦੇ ਵਿੱਚ ਰੋਡ ਮਾਰੀ ਗਈ ਹੈ। ਸਿਰ ਦੇ ਵਿੱਚ ਰੋਡਾਂ ਮਾਰ ਕੇ ਤੇ ਹੇਠਾਂ ਸਿੱਟਿਆ ਗਿਆ ਤੇ ਜਾਣਕਾਰੀ ਮੁਤਾਬਕ ਇਹ ਵੀ ਕਿਹਾ ਗਿਆ ਕਿ ਤੇਜ਼ਧਾਰ ਹਥਿਆਰ ਵੀ ਚਲਾਏ ਗਏ ਨੇ। ਇਸ ਮਾਮਲੇ ਨੂੰ ਲੈ ਕੇ ਜਦੋਂ ਹਮਲਾਵਰ ਉੱਥੋਂ ਫਰਾਰ ਹੋ ਗਏ ਤੇ ਉਦੋਂ ਮਲਕੀਤ ਸਿੰਘ ਮਠਾੜੂ ਨੂੰ ਹਸਪਤਾਲ ਲਿਆਂਦਾ ਗਿਆ, ਹਸਪਤਾਲ ਭਰਤੀ ਕਰਵਾਇਆ ਗਿਆ ਔਰ ਫੌਰੀ ਤੌਰ ਦੇ ਉੱਤੇ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਜਿਹੜੀ ਹੈ ਉਹ ਦਰਜ ਕਰਵਾਈ ਗਈ ਹੈ। ਇਸ ਮਾਮਲੇ ਨੂੰ ਲੈ ਕੇ ਫਿਲਹਾਲ ਅਕਾਲੀ ਲੀਡਰ ਜਿਹੜੇ ਨੇ ਉਹ ਖਫਾ ਨੇ। ਇਲਾਕੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਅਕਾਲੀ ਲੀਡਰ ਖਫਾ ਨੇ ਔਰ ਇੱਥੋਂ ਤੱਕ ਕਿਹਾ ਗਿਆ ਆ ਕਿ ਇਹ ਕਿਸੇ ਨਿੱਜੀ ਰੰਜਿਸ਼ ਕਰਕੇ ਐਕਸ਼ਨ ਕਰਵਾਇਆ ਗਿਆ। ਜਦੋਂ ਮਲਕੀਤ ਸਿੰਘ ਮਠਾੜੂ ਨਾਲ ਥੋੜੀ ਬਹੁਤ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੇ ਵੀ ਇਹੀ ਕਿਹਾ ਕਿ ਹਮਲਾਵਰ ਇਹੀ ਗੱਲ ਕਰ ਰਹੇ ਸਨ ਕਿ ਹੋਰ ਲੈ ਪੰਗੇ, ਯਾਨੀ ਕਿ ਕੋਈ ਨਿੱਜੀ ਮਾਮਲਾ ਇਹੋ ਜਿਹਾ ਰਿਹਾ ਹੋਵੇਗਾ ਜਿਸ ਦੇ ਚੱਲਦੇ ਮਲਕੀਤ ਸਿੰਘ ਮਠਾੜੂ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਮੌਕੇ ਤੇ ਰਾਹ ਜਾਂਦਿਆਂ ਘੇਰ ਕੇ ਤੇ ਕੁੱਟਮਾਰ ਕੀਤੀ ਗਈ ਹੈ। ਬੜੀ ਬੇਰਹਿਮੀ ਦੇ ਨਾਲ ਕੁੱਟਮਾਰ ਹੋਈ ਹੈ। ਸਿਰ ਦੇ ਉੱਤੇ ਗੁੱਝੀਆਂ ਸੱਟਾਂ ਲੱਗੀਆਂ ਨੇ, ਜਿਸ ਬਾਬਤ ਉਹਨਾਂ ਦਾ ਬੋਲਣਾ ਵੀ ਔਖਾ ਹੋਇਆ ਪਿਆ ਹੈ। ਹਸਪਤਾਲ ਦੇ ਵਿੱਚ ਦਾਖਲ ਨੇ ਔਰ ਦੂਜੇ ਪਾਸੇ ਪੁਲਿਸ ਨੂੰ ਇਹ ਜਾਣਕਾਰੀ ਦੇ ਦਿੱਤੀ ਗਈ ਹੈ। ਪੁਲਿਸ ਇਸ ਮਾਮਲੇ ਦੀ ਤਫਤੀਸ਼ ਕਰਨ ਲਈ ਤਿਆਰ ਹੈ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਇਸ ਕੇਸ ਨੂੰ ਲੈ ਕੇ, ਫਿਲਹਾਲ ਉਹ ਵਕਤ ਦੱਸੇਗਾ, ਪਰ ਅਕਾਲੀ ਲੀਡਰਾਂ ਨੇ ਜੋ ਖਦਸ਼ੇ ਜ਼ਾਹਿਰ ਕੀਤੇ ਨੇ ਇਸ ਕੇਸ ਨੂੰ ਲੈ ਕੇ, ਇਸ ਮਾਮਲੇ ਨੂੰ ਲੈ ਕੇ, ਆਓ ਸੁਣਦੇ ਹਾਂ।
ਮੈਂ ਮਲਕੀਤ ਸਿੰਘ ਮਠਾੜੂ ਹਾਂ ਜੀ, ਆਪਣੇ ਘਰ ਨੂੰ ਜਾ ਰਿਹਾ ਸੀ, ਪਿੱਛੋਂ ਆ ਕੇ ਮੈਨੂੰ ਘੇਰ ਲਿਆ। ਮੋਟਰਸਾਈਕਲ ਤੇ ਸੀਗੇ, ਮੇਰੇ ਸਿਰ ਤੇ ਰਾੜਾਂ ਮਾਰੀਆਂ, ਕੁੱਟਮਾਰ ਕਰੀ। ਮੈਨੂੰ ਤਾਂ ਪਤਾ ਨਹੀਂ ਲੱਗਿਆ ਕੌਣ ਸੀਗੇ। ਕਹਿੰਦੇ ਪਤਾ ਨਹੀਂ, ਮੈਨੂੰ ਕਹਿੰਦੇ ਹੋਰ ਲੈ ਪੰਗੇ। ਮੈਂ ਕਿਹਾ ਮੈਂ ਤਾਂ ਕਿਸੇ ਨਾਲ ਪੰਗਾ ਹੀ ਨਹੀਂ ਲਿਆ, ਮੈਂ ਤਾਂ ਘਰ ਜਾ ਰਿਹਾ। ਬਸ ਮੈਨੂੰ ਨਹੀਂ ਜੀ ਹੋਸ਼ ਆਈ, ਫਿਰ ਮੇਰੇ ਸਿਰ ਤੇ ਡੰਡਾ ਮਾਰਿਆ। ਇੱਕ ਮੋਨਾ ਸੀਗੇ, ਦੋ ਸਿੱਖ ਸੀਗੇ।
ਬਹੁਤ ਘਿਨਾਉਣੀ ਹੈ। ਅਸੀਂ ਇਹਦੀ ਪੂਰੀ ਨਿੰਦਾ ਕਰਦੇ ਹਾਂ ਔਰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਇਸ ਗੱਲ ਦੀ ਤਹਿ ਤੱਕ ਜਾਇਆ ਜਾਵੇ। ਮੈਂ ਐਸਐਸਪੀ ਸਾਹਿਬਾਂ ਨਾਲ ਵੀ ਗੱਲ ਕੀਤੀ ਹੈ ਵੀ ਇਹਦੀ ਗੱਲ ਦੀ ਤਹਿ ਤੱਕ ਜਾਓ ਵੀ ਕੌਣ ਬੰਦਾ ਹੈ, ਕਿਹਨੇ ਕੀਤਾ ਇਹ, ਕੀ ਹੈ, ਤੇ ਬਾਕੀ ਉਹਨਾਂ ਦੀ ਇਨਵੈਸਟੀਗੇਸ਼ਨ ਤਾਂ ਉਹਨਾਂ ਨੇ ਕਰਨੀ ਹੈ। ਅਸੀਂ ਤਾਂ ਵੀ ਪੂਰੀ ਮੈਰਿਟ ਤੇ ਕਰੋ ਔਰ ਸਾਡੀ ਡਿਊਟੀ ਵੀ ਹੈ, ਮੇਰੀ ਬਤੌਰ ਹਲਕਾ ਸੇਵਾਦਾਰ ਹੁੰਦੇ ਹੋਏ ਬਸੀ ਪਠਾਣਾ ਦਾ ਔਰ ਪਿਛਲਾ ਤਜਰਬਾ ਹੁੰਦੇ ਮੇਰੀ ਡਿਊਟੀ ਹੈ ਕਿ ਇਹਦੀ ਗੱਲ ਦੀ ਤਹਿ ਤੱਕ ਜਾਇਆ ਜਾਵੇ। ਉਸ ਤਹਿ ਤੱਕ ਜਾਵਾਂਗੇ, ਕੌਣ ਬੰਦੇ, ਕਿਹਨੇ ਕੀਤਾ।
ਜੇ ਵੀ ਕਿਸੇ ਨੇ ਕੀਤੀ ਹੈ ਗੱਲ, ਇਹ ਬੜੀ ਗਲਤ ਕੀਤੀ ਹੈ। ਐਡਮਿਨਿਸਟ੍ਰੇਸ਼ਨ ਤੋਂ ਮੰਗ ਕਰਦੇ ਆ ਵੀ ਇਹਦੀ ਸਹੀ ਤਰੀਕੇ ਨਾਲ ਜਾਂਚ ਕਰਕੇ ਔਰ ਇਹਦੀ ਜਿਹੜੀ ਪੂਰੀ ਜਾਣਕਾਰੀ ਹੈ ਪਬਲਿਕਲੀ ਸਾਹਮਣੇ ਲਿਆਉਣੀ ਚਾਹੀਦੀ ਹੈ।
ਜਸਟ ਹਸਪੀਟਲ ਤੋਂ ਇਤਲਾਹ ਆਈ ਹੈਗੀ ਹੈ ਜੀ, ਮਲਕੀਤ ਸਿੰਘ ਮਠਾੜੂ ਨੇ, ਉਹਨਾਂ ਦੇ ਸੱਟਾਂ ਲੱਗਣ ਕਰਕੇ ਦਾਖਲ ਨੇ। ਮੈਂ ਇਨ ਮੀਟਿੰਗ ਉੱਥੇ ਪਹੁੰਚਿਆ ਤੇ ਕਹਿੰਦੇ ਮੇਰੇ ਕਿਸੇ ਨੇ ਜੋ ਹੈਗਾ ਕੋਈ ਅਨਨੋਨ ਪਰਸਨ ਨੇ ਕੋਈ ਪਿੱਛੋਂ ਸੱਟ ਮਾਰੀ ਹੈਗੀ ਹੈ, ਰਾਡ ਮਾਰੀ ਹੈਗੀ ਆ। ਮੈਂ ਆਪਣੀ ਐਕਟਿਵਾ ਤੇ ਜਾ ਰਿਹਾ ਸੀਗਾ ਤੇ ਮੈਂ ਉਹ ਮੌਕਾ ਦੇਖਣ ਲਈ ਜਾ ਰਿਹਾ ਜੀ, ਜੋ ਹੈਗਾ ਅਕੋਰਡਿੰਗ ਟੂ ਲਾਅ ਅਸੀਂ ਕਾਰਵਾਈ ਕਰਦੇ ਹਾਂ।
Subscribe to One India channel and never miss an update.